ਆਪਾਂ ਨੂੰ ਚਾਰ ਗੋਸ਼ਟੀ ਪ੍ਰੋਗਰਾਮ ਲਿਖਿਆ ਗਿਆ ਸੀ ਜਿਸ ਸਰੂਪ ਤੋਂ ਪ੍ਰੋਤ ਅੱਜ ਖੰਨੇ ਦੇ ਵਿੱਚ ਐਲੀਮੈਂਟਰੀ ਟੀਚਰਸ ਯੂਨੀਅਨ ਵੱਲੋਂ ਅਧਿਆਪਕਾਂ ਦੀ ਵਿਚਾਰ ਗੋਸ਼ਟੀ ਆ ਜਿਹੜੀ ਉਹਦਾ ਜੋਜਨ ਕੀਤਾ ਗਿਆ ਜਿਸ ਵਿੱਚ ਅਸੀਂ ਅਧਿਆਪਕ ਵਰਗ ਨੂੰ ਤਰਪੇਸ਼ ਆ ਰਹੀਆਂ ਸਮੱਸਿਆਵਾਂ ਤੇ ਅਧਿਆਪਕ ਵਰਗ ਦੀਆਂ ਚੁਣੌਤੀਆਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਸਾਰੇ ਹੀ ਦਸਤਖੰਦ ਪਿਆਰਪ੍ਰੀ ਸਸੀਕਲ ਜੀ ਅੱਜ ਵਰਲਡ ਥਿੰਕਿੰਗ ਡੇ ਸੀਗਾ ਜੀ ਭਾਰਤ ਕੌਟਰੈਂਟ ਗਾਈਡ ਜਿਹੜੀ ਕੇ ਪੂਰੇ ਵਰਲਡ ਦੇ ਵਿੱਚ ਸਪੋਰਟਿੰਗ ਚੱਲ ਰਹੀ ਹੈ ਤੋਂ ਬਾਅਦ ਸਕਾਟਗੇਟ ਪੰਜਾਬ ਵੱਲੋਂ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਵਰਲਡ ਥਿੰਕਿੰਗ ਡੇ ਬਣਾਇਆ ਗਿਆ ਸੀਗਾ ਔਰ ਉਸੇ ਹੀ ਸੰਬੰਧ ਦੇ ਵਿੱਚ ਉਸੇ ਲੜੀ ਦੇ ਵਿੱਚ ਸਾਡੀ ਐਲੀਮੈਂਟਰੀ ਟੀਚਰ ਯੂਨੀਅਨ ਜਿਹੜੀ ਪੰਜਾਬ ਦੀ ਉਹਨਾਂ ਨੇ ਖੰਨੇ ਦੇ ਡ੍ਰੀਮ ਲੈਂਡ ਇਸ ਜਗ੍ਹਾ ਦੇ ਉੱਤੇ ਜਿਹੜਾ ਇੱਕ ਵਿਸ਼ਾਲ ਪ੍ਰੋਗਰਾਮ ਜਿਹੜਾ ਉਹ ਥਿੰਕਿੰਗ ਡੇ ਦੇ ਸੰਬੰਧ ਵਿੱਚ ਰੱਖਿਆ ਹੋਇਆ ਸੀਗਾ ਦਾ ਅਧਿਆਪਕਾਂ ਵੱਲੋਂ ਦੀ ਵਿਚਾਰ ਗੋਸ਼ਟੀ ਪ੍ਰੋਗਰਾਮ ਲਿਖਿਆ ਗਿਆ ਸੀ ਕਿ ਸਰ ਕੀ ਪ੍ਰੋਗਰਾਮ ਚੱਲਿਆ ਅੱਜ ਖੰਨੇ ਦੇ ਵਿੱਚ ਐਲੀਮੈਂਟਰੀ ਟੀਚਰ ਜੂਨੀਅਨ ਵੱਲੋਂ ਅਧਿਆਪਕਾਂ ਦੀ ਵਿਚਾਰ ਗੋਸ਼ਟੀ ਹੈ ਜਿਹੜੀ ਉਹਦਾ ਯੋਜਨ ਕੀਤਾ ਗਿਆ ਜਿਸ ਵਿੱਚ ਅਸੀਂ ਅਧਿਆਪਕ ਵਰਗ ਨੂੰ ਤਰਪੇਸ਼ ਆ ਰਹੀਆਂ ਸਮੱਸਿਆਵਾਂ ਤੇ ਅਧਿਆਪਕ ਵਰਗ ਦੀਆਂ ਚੁਣੌਤੀਆਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਿਸ ਵਿੱਚ ਅਧਿਆਪਕਾਂ ਕਾ ਕੇ ਨੇ ਪੁਰਾਣੀ ਪੈਨਸ਼ਨ ਬਹਾਲੀ ਦੇ ਸੰਬੰਧ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਉੱਪਰ ਮਾਜਿਕਾ ਜਿਹੜੀਆਂ ਤੇ ਵਾਤਾਵਰਣ ਸੰਬੰਧੀ ਸਮੱਸਿਆਵਾਂ ਨੇ ਉਹਨਾਂ ਦੇ ਵਿਚਾਰ ਬਟਾਂਦਰਾ ਕੀਤਾ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਪਲੇਟਫਾਰਮ ਅੱਗੇ ਵਧਣ ਦੇ ਲਈ ਦੇਣ ਦੇ ਲਈ ਪ੍ਰਬੰਧ ਕੀਤਾ ਜਾਵੇ ਇਦਾਂ ਦੀਆਂ ਵਿਚਾਰਾਂ ਕੀਤੀ ਇਹਦੇ ਵਿੱਚ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਜਿਹੜੀ ਆ ਰਹੀਆਂ ਸਮੱਸਿਆਵਾਂ ਨੂੰ ਦੂਰ ਕਰਨੀਆਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਆ ਰਹੀਆਂ ਸਮੱਸਿਆਵਾਂ ਨੂੰ ਮਿਲ ਕੇ ਹੱਲ ਕਰਨ ਦੇ ਲਈ ਜਿਹੜੇ ਯਤਨ ਕੀਤੇ ਜਾਂਦੇ ਇਹ ਵਿਚਾਰ ਗੋਸ਼ਟੀ ਸੀ ਜੀ ਪਹਿਲੀ ਵਾਰੀ ਪ੍ਰੋਗਰਾਮ ਪਾਇਆ ਗਿਆ ਇਸ ਤਰ੍ਹਾਂ ਕਿ ਕਹਿੰਦਾ ਵੀ ਨੇ ਅਸੀਂ ਐਲੀਮੈਂਟਰੀ ਟੀਚਰ ਕੋਲ ਲਗਾਤਾਰ ਇਦਾਂ ਦੇ ਪ੍ਰੋਗਰਾਮ ਕਾਉਨੇ ਆ ਜਿਹਦੇ ਨਾਲ ਸਮਾਜਿਕ ਚੇਤਨਾ ਸਮਾਜਿਕੀਆਂ ਸਮੱਸਿਆਵਾਂਾਂ ਮਾਝੀਆਂ ਖਤਮ ਕੀਤੀਆਂ ਜਾ ਸਕਦੀਆਂ ਇਹ ਇਸ ਪ੍ਰੋਗਰਾਮ ਇਹ ਬੱਚਿਆਂ ਨੂੰ ਜੋ ਆਪਣੇ ਨਾਲ ਇਹ ਸਾਰਿਆਂ ਨੂੰ ਫਾਇਦਾ ਹੋਣਾ ਜੀ ਤੇ ਆਪਕਾ ਜਦੋਂ ਸਮੱਸਿਆਵਾਂਾਂ ਵਿੱਚੋਂ ਨਿਕਲ ਵੀ ਹੋ ਬੱਚਿਆਂ ਨੂੰ ਪੜਾਉਣਗੇ ਤੇ ਬੱਚਿਆਂ ਦੇ ਲਈ ਅਸੀਂ ਇੱਕ ਇਦਾਂ ਦਾ ਪਲੇਟਫਾਰਮ ਲੈ ਕੇ ਆ ਰਹੇ ਆ ਜਿਹਦੇ ਨਾਲ ਬੱਚੇ ਅੱਕੇ ਵਧਣ ਅੱਜ ਅਸੀਂ ਇੱਥੇ ਸਕਾਉਟਿੰਗ ਦੇ ਸੰਬੰਧੀ ਵੀ ਪ੍ਰੋਗਰਾਮ ਕੀਤਾ ਜਿਹਦੇ ਨਾਲ ਬੱਚੇ ਨੇ ਜਿਹੜੇ ਉਹਨਾਂ ਦਾ ਸਰਬਪੱਖੀ ਵਿਕਾਸ ਹੁੰਦਾ ਤੇ ਆਉਣ ਵਾਲੇ ਸਮੇਂ 'ਚ ਉਹ ਵਧੀਆ ਇਨਸਾਨ ਬਣਦੇ ਨੇ। ਅ ਸਰਕੀ ਪ੍ਰੋਗਰਾਮ ਸੀ ਜਿਹੜਾ ਰੀਡਰਨਸ ਨੂੰ ਆਨਾਂਗੇ ਜਿਹੜਾ ਸਾਡੇ ਹੁੰਦਾ ਹੈ। ਸਾਰੇ ਹੀ ਦਸਚਨ ਪਿਆਰ ਭਰੀ ਸਸੀ ਕਾਲ ਜੀ ਅੱਜ ਵਰਲਡ ਥਿੰਕਿੰਗ ਡੇ ਸੀਗਾ ਜੀ ਭਾਰਤ ਸਕਾਉਟਿੰਗ ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਸਕਾਉਟਿੰਗ ਚੱਲ ਰਹੀ ਹੈ। ਤੋਂ ਭਾਰਤ ਸਕਾਉਟਿੰਗ ਪੰਜਾਬ ਵੱਲੋਂ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਵਰਲਡ ਥਿੰਕਿੰਗ ਡੇ ਬਣਾਇਆ ਗਿਆ ਸੀਗਾ ਔਰ ਉਸੇ ਸੰਬੰਧ ਦੇ ਵਿੱਚ ਉਸੇ ਲੜੀ ਦੇ ਵਿੱਚ ਸਾਡੀ ਐਲੀਮੈਂਟਰੀ ਟੀਚਰਸ ਯੂਨੀਅਨ ਹੈ ਜਿਹੜੀ ਪੰਜਾਬ ਦੀ ਉਹਨਾਂ ਨੇ ਖੰਨੇ ਦੇ ਡ੍ਰੀਮ ਲੈਂਡ ਇਸ ਜਗ੍ਹਾ ਦੇ ਉੱਤੇ ਜਿਹੜਾ ਇੱਕ ਵਿਸ਼ਾਲ ਪ੍ਰੋਗਰਾਮ ਜਿਹੜਾ ਉਹ ਥਿੰਕਿੰਗ ਡੇ ਦੇ ਸੰਬੰਧ ਵਿੱਚ ਰੱਖਿਆ ਹੋਇਆ ਸੀਗਾ ਇਸੇ ਹੀ ਪ੍ਰੋਗਰਾਮ ਦੇ ਵਿੱਚ ਆ ਜਿਹੜੇ ਆ ਅਸੀਂ ਸਾਰਿਆਂ ਨੇ ਇੱਥੇ ਸ਼ਮੂਲੀਅਤ ਕੀਤੀ ਔਰ ਔਰ ਜਿੱਤੋਂ ਤੱਕ ਮੈਂ ਦੱਸਣਾ ਚਾਹਾਂਗਾ ਕਿ ਸਕਾਉਟਿੰਗ ਜਿਹੜੀ ਹੈ ਉਹ ਬੱਚਿਆਂ ਦੇ ਲਈ ਉਹਨਾਂ ਦੇ ਅੰਦਰੂਨੀ ਗੁਣ ਉਜਾਗਰ ਕਰਦੀ ਹੋਈ ਉਹਨਾਂ ਚ ਇੱਕ ਰਿਸਪਾਂਸਿਬਲ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕਰਦੀ ਹੈ ਤੇ ਇੱਕ ਗੁੱਡ ਸਿਟੀਜ਼ਨ ਤੋਂ ਅੱਗੇ ਜਾ ਕੇ ਉਹਨਾਂ ਨੂੰ ਰਿਸਪਾਂਸਿਬਲ ਸਿਟੀਜ਼ਨ ਬਣਾਉਂਦੀ ਹੈ ਸੋ ਇਸ ਕਰਕੇ ਉਹ ਜਿਹੜੇ ਬੱਚੇ ਨੇ ਸਾਡੇ ਕੋਲ ਜਦੋਂ ਸਕੂਲਾਂ ਦੇ ਵਿੱਚ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਇੱਕ ਰਿਸਪਾਂਸਿਬਲ ਸਿਟੀਜ਼ਨ ਬਣਾ ਕੇ ਜਿਹੜਾ ਉਥੋਂ ਭੇਜਦੇ ਆਂ ਅਗਰ ਉਹ ਸਕਾਟਿੰਗ ਦੇ ਪ੍ਰੋਗਰਾਮ ਦੇ ਵਿੱਚ ਆਉਂਦੇ ਨੇ ਤਾਂ ਉਹ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਜਦੋਂ ਸਾਡੇ ਕੋਲ ਜਾਂਦੇ ਨੇ ਤਾਂ ਨੈਸ਼ਨਲ ਦੇ ਉੱਤੇ ਉਹ ਨੈਸ਼ਨਲ ਅਵਾਰਡ ਜਿਹੜਾ ਪ੍ਰਾਪਤ ਕਰਦੇ ਆਂ ਜੋ ਕਿ ਉਹਨਾਂ ਦੇ ਕੈਰੀਅਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉ ਲੈ। ਸੋ ਇਸੇ ਹੀ ਸਬੰਧ ਵਿੱਚ ਅੱਜ ਵੱਖ-ਵੱਖ ਬੁਲਾਰੇ ਅਤੇ ਸਾਰਿਆਂ ਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਆਪਾਂ ਬੱਚਿਆਂ ਨੂੰ ਇਸ ਪਾਸੇ ਕਿਵੇਂ ਲਿਆ ਸਕਦੇ ਹਾਂ ਤਾਂ ਜੋ ਜਿਹੜੇ ਸਾਡੇ ਬੱਚੇ ਨੇ ਉਹਨਾਂ ਵਿੱਚ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਜੋ ਕਿ ਸਮਾਜ ਦੇ ਵਿੱਚ ਅੱਜ ਬਹੁਤ ਜ਼ਿਆਦਾ ਅਸੀਂ ਕਹਿ ਰਹੇ ਹਾਂ ਕਿ ਘਟ ਰਹੀਆਂ ਨੇ ਜਾਂ ਅੱਜ ਬੱਚਾ ਸਾਡਾ ਮੋਬਾਈਲ ਨਾਲ ਹੀ ਜੁੜ ਰਿਹਾ ਹੈ ਤਾਂ ਉਹਨੂੰ ਅਸੀਂ ਇੱਕ ਅਲੱਗ ਪਲੇਟਫਾਰਮ ਦੇ ਕੇ ਉਹਨਾਂ ਬੱਚਿਆਂ ਨੂੰ ਆਪਾਂ ਕਿਵੇਂ ਜਿਹੜਾ ਅਸਲੀ ਜ਼ਿੰਦਗੀ ਦੇ ਨਾਲ ਤੇ ਵਾਤਾਵਰਨ ਦੇ ਜਿਹੜਾ ਅਸਲੀ ਵਾਤਾਵਰਨ ਦੇ ਨਾਲ ਤੇ ਨੇਚਰ ਦੇ ਨਾਲ ਜੋੜਾਂ। ਸੋ ਇਹੀ ਪ੍ਰੋਗਰਾਮ ਜਿਹੜਾ ਅੱਜ ਇੱਥੇ ਉਲੀਕਿਆ ਗਿਆ ਸੀਗਾ ਔਰ ਇਹ ਅੱਜ ਇਹ ਪ੍ਰੋਗਰਾਮ ਸਾਰੇ ਪੰਜਾਬ ਦੇ ਉੱਤੇ ਡਿਸਟ੍ਰਿਕਟ ਲੈਵਲ ਤੇ ਬਲਾਕ ਪੱਧਰ ਤੇ ਮਨਾਇਆ ਮਨਾਇਆ ਜਾ ਰਿਹਾ ਹੈ ਇਸ ਤੋਂ ਪਹਿਲਾਂ ਮੈਂ ਵੀ ਦੋ ਤਿੰਨ ਪ੍ਰੋਗਰਾਮਾਂ ਚ ਕੰਟੀਨਿਊ ਜਿਹੜੀਆਂ ਸਵੇਰ ਦੀ ਸਮੂਲੀਅਤ ਕੀਤੀ ਹੈ ਇਹ ਸਾਡਾ ਜਿਹੜਾ ਅੱਜ ਇੱਥੇ ਪ੍ਰੋਗਰਾਮ ਸੀਗਾ ਇਹ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਕਿ ਐਲੀਮੈਂਟਰੀ ਟੀਚਰਸ ਯੂਨੀਅਨ ਵੱਲੋਂ ਰੱਖਿਆ ਗਿਆ ਸੀਗਾ ਉਹਨਾਂ ਦਾ ਵੀ ਬਹੁਤ ਬਹੁਤ ਥੈਂਕਸ ਉਸ ਪੂਰੀ ਜਥੇਬੰਦੀ ਦਾ ਕਿ ਉਹਨਾਂ ਨੇ ਏਡਾ ਵੱਡਾ ਜਿਹੜਾ ਪ੍ਰੋਗਰਾਮ ਹੈ ਅੱਜ ਸਕਾਟਿੰਗ ਦੇ ਲਈ ਇੱਥੇ ਕੀਤਾ ਧੰਨਵਾਦ